ਵੀ ਬਜ਼ੁਰਗ, ਹਾਂਜੀ, ਜਿਹੜੇ ਆਪਣੇ ਭਗਵੰਤ ਮਾਨ ਜੀ ਸੀਐਮ, ਉਹ ਕਹਿੰਦੇ ਨੇ, ਹਾਂਜੀ, ਬਜ਼ੁਰਗ ਸਾਡਾ ਮਾਣ, ਹਾਂਜੀ, ਪਰ ਬਜ਼ੁਰਗਾਂ ਦਾ ਮਾਣ ਇਹ ਕਰ ਰਹੇ ਨੇ ਕਿ ਸੜਕਾਂ ਦੇ ਉੱਪਰ ਰੁਲ ਰਹੇ ਨੇ। ਹਾਂਜੀ, ਵੀ ਦੇਖੋ, ਸਾਰੇ senior citizen, super senior citizen, even ਸਾਡੇ ਜੇ ਇੱਕ ਆਫੀਸਰ ਐਸੋਸੀਏਸ਼ਨ ਦੇ 97 ਈਅਰ ਓਲਡ ਨੇ ਏਐਨ ਸ਼ਰਮਾ ਜੀ, ਉਹਨਾਂ ਨੇ ਵੀ ਇੱਕ ਕੋਰਟ ਦੇ ਵਿੱਚ ਹੁਣ ਕੇਸ ਕੀਤਾ। ਹਾਂਜੀ।
ਓਕੇ।
ਤੇ ਹੁਣ ਜੇ ਕੋਈ ਵੀ ਸੁਣਵਾਈ ਨਹੀਂ ਕਰੂਗਾ ਤੇ ਅਸੀਂ ਆਪਣੇ ਹੈੱਡ ਕੋਲ ਹੀ ਜਾਵਾਂਗੇ, ਹਾਂਜੀ, ਤੇ ਉਹਨਾਂ ਕੋਲ ਦੁੱਖੜਾ ਰੋਵਾਂਗੇ ਵੀ ਉਹਨਾਂ ਨੂੰ ਆਪਣੀਆਂ ਜਿਹੜੀਆਂ, ਦੇਖੋ, ਪੈਨਸ਼ਨਾਂ ਦੀਆਂ ਮੰਗਾਂ ਕੋਈ ਖਾਸ ਨਹੀਂ ਹੈਗੀਆਂ।
ਜੀ।
ਹਾਂਜੀ, ਪੈਨਸ਼ਨਾਂ ਦੀ ਮੇਨ ਮੰਗ 2.59 ਦੀ ਹੈ।
ਓਕੇ।
ਅਸੀਂ ਵਿੱਤ ਮੰਤਰੀ ਜੀ ਨਾਲ ਜਦੋਂ ਮੀਟਿੰਗਾਂ ਹੋਈਆਂ ਵੀ ਸੀ, ਉਹਨਾਂ ਨੂੰ ਅਸੀਂ ਕਿਹਾ ਵੀ 2.4495 ਦਾ ਤੁਸੀਂ ਦੇ ਰਹੇ ਹੋ ਤੇ 2.59 ਦੇ ਵਿੱਚ 5.73% ਦਾ ਫਰਕ ਹੈ ਸਿਰਫ। ਡੇਢ ਡੇਢ ਦੋ ਦੋ ਹਜ਼ਾਰ ਰੁਪਈਆ ਸਿਰਫ ਬਣਦਾ। ਹਾਂਜੀ, ਤੇ ਉਹ ਦੇ ਦਿੱਤਾ ਜਾਵੇ। ਤੇ 113% ਵਾਲਾ ਫਾਰਮੂਲਾ ਕਿੱਥੋਂ ਲੈ ਕੇ ਆਏ ਨੇ? ਅਸੀਂ ਤੇ ਇਹ ਵੀ ਉਹਨਾਂ ਨੂੰ ਕਿਹਾ ਵੀ 29/10/21 ਦਾ ਜਿਹੜਾ ਲੈਟਰ ਕੱਢਿਆ ਦਾ, ਹਾਂਜੀ, ਪ੍ਰੀ 1/1/16 ਦੇ ਪੈਨਸ਼ਨਾਂ ਵਾਸਤੇ, ਉਹਦਾ ਤੇ ਸਬਜੈਕਟ ਹੀ ਗਲਤ ਹੈ। ਹਾਂਜੀ।
ਉਹ ਕਿਵੇਂ?
ਸਬਜੈਕਟ ਦੇ ਵਿੱਚ ਜਦ ਲਿਖਿਆ ਹੈ, ਹਾਂਜੀ, recommendation, implementation of the recommendation of the 6th Pay Commission। ਹਾਂਜੀ, ਪਰ 6th pay commission ਦੀ ਰਿਕਮੈਂਡੇਸ਼ਨ ਤੇ ਤੁਸੀਂ ਕੋਈ ਮੰਨੀ ਨਹੀਂ ਇਹਦੇ ਵਿੱਚ, ਲੈਟਰ ਦੇ ਵਿੱਚ।
ਓਕੇ।
5.1 ਇਹਦੇ ਵਿੱਚ ਨੋਸ਼ਨਲ ਫਿਕਸੇਸ਼ਨ ਹੈ। ਜਦ ਪੇ ਕਮਿਸ਼ਨ ਨੇ, ਹਾਂਜੀ, ਸਪਸ਼ਟ ਕਿਹਾ ਵੀ ਜਿਸ ਪੋਸਟ ਤੋਂ ਤੁਸੀਂ ਰਿਟਾਇਰ ਹੋਏ ਹੋ, ਉਸ ਪੋਸਟ ਦੇ ਵਿੱਚ ਜਿਹੜਾ ਗ੍ਰੇਡ ਪੇ ਲੈ ਰਹੇ ਹੋ, ਜਿਹੜੀ ਤੁਸੀਂ ਪੇ ਸਕੇਲ ਲੈ ਰਹੇ ਹੋ, ਉਸ ਸਕੇਲ ਦੇ ਵਿੱਚ ਇਨਕਰੀਮੈਂਟਾਂ ਕਾਊਂਟ ਕਰਨੀਆਂ ਨੇ, ਹਾਂਜੀ, ਤੇ ਨੋਸ਼ਨਲ ਇਨਕਰੀਮੈਂਟਾਂ ਦੇ ਕੇ ਤੇ ਫਿਰ ਪੈਨਸ਼ਨ ਫਿਕਸ ਕਰਨੀ ਹੈ।
ਓਕੇ।
18 ਜੂਨ 2021 ਨੂੰ ਕੈਬਨਿਟ ਦੀ ਮੀਟਿੰਗ ਦੇ ਵਿੱਚ ਐਜ it is approve ਹੋ ਚੁੱਕਾ ਉਹ। 21/6/21 ਨੂੰ ਕੈਬਨਿਟ ਨੇ ਆਪਣੀ ਪ੍ਰਵਾਨਗੀ ਵੀ ਦੇ ਦਿੱਤੀ ਹੈ। ਹਾਂਜੀ, ਪਰ ਜਦੋਂ 29/10/21 ਦਾ ਲੈਟਰ ਨਿਕਲਿਆ, ਉਹਦੇ ਵਿੱਚ ਇੱਕ ਲਾਈਨ ਐਡ ਕਰਤੀ ਵੀ 27/5/2009 ਦੀ ਜਿਹੜੀ ਲੈਟਰ ਆ, ਉਹਦੇ ਮੁਤਾਬਕ ਉਹਦੇ ਵਿੱਚ ਜਿਹੜੇ ਪੇ ਸਕੇਲ ਲਿਖੇ ਦੇ ਨੇ, ਹਾਂਜੀ, ਉਹ ਦੇਖੇ ਜਾਣਗੇ। ਉਹ 1/1/6 ਦੇ ਪੇ ਸਕੇਲ ਨੇ।
ਓਕੇ।
ਇਸੇ ਤਰ੍ਹਾਂ 5.1B ਦਾ ਲੈ ਲਓ, 2.59 ਵਾਲਾ। ਹਾਂਜੀ, ਪੇ ਕਮਿਸ਼ਨ ਨੇ ਸਾਫ਼ ਰਿਕਮੈਂਡ ਕੀਤਾ ਦਾ ਵੀ ਪੈਨਸ਼ਨਰਾਂ ਨੂੰ ਅਸੀਂ ਇਹਨਾਂ ਦੀ ਲੰਬੀ ਸਰਵਿਸ ਨੂੰ ਦੇਖਦੇ ਹੋਏ, ਇਹਨਾਂ ਦਾ ਪੰਜਾਬ ਸਟੇਟ ਨਾਲ ਖੂਨ ਦਾ ਰਿਸ਼ਤੇ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ 2.59 ਦਾ ਫਾਰਮੂਲਾ ਰਿਕਮੈਂਡ ਕਰਨ ਜਾ ਰਹੇ ਹਾਂ। ਔਰ ਉਹ ਵੀ ਨਹੀਂ, ਉਹ ਗਵਰਨਮੈਂਟ ਆਫ ਇੰਡੀਆ ਦੇ ਪੈਟਰਨ ਦੇ ਉੱਪਰ। ਉਹਨਾਂ ਨੇ ਬਾਰ-ਬਾਰ ਕਿਹਾ ਵੀ ਗਵਰਨਮੈਂਟ ਆਫ ਇੰਡੀਆ the pattern. ਫਿਰ ਜਦੋਂ 18 ਜੂਨ 2021 ਦੀ ਜਿਹੜੀ ਹੈ ਕੈਬਨਿਟ ਦੇ ਵਿੱਚ ਏਜੰਡਾ ਪੇਸ਼ ਕੀਤਾ, ਉਸ ਦੇ ਵਿੱਚ ਜਿਹੜਾ ਐਫਡੀ ਨੇ ਆਪਣੇ ਕਮੈਂਟਸ ਦਿੱਤੇ ਨੇ, ਹਾਂਜੀ, ਉਹ ਪੈਰੇ ਦਾ ਮਤਲਬ ਹੀ ਆਪਣਾ ਇਹ ਹੋਰ ਕੱਢੀ ਜਾਂਦੇ ਨੇ। ਹਾਂਜੀ, ਮੈਂ ਨਾ ਉਹਨਾਂ ਨੂੰ ਪੰਜਾਬੀ ਦੇ ਵਿੱਚ ਉਹਦਾ ਟਰਾਂਸਲੇਸ਼ਨ ਕਰਕੇ ਦਿਖਾਈ ਸੀ। ਹਾਂਜੀ, ਉਹਦੇ ਵਿੱਚ ਪਹਿਲੀ ਲਾਈਨ ਪੜ੍ਹਦੇ ਨੇ, ਹਾਂਜੀ, ਵੀ first methodology may be accepted, may accept the government first methodology, ਪਰ ਉਹ ਲਾਸਟ ਤੇ ਪੜ੍ਹਦੇ ਹੀ ਨਹੀਂ। ਲਾਸਟ ਦੇ ਉੱਪਰ ਜਦ ਲਿਖਿਆ ਦਾ ਹੈ ਵੀ ਜੇਕਰ ਸਿੰਪਲ ਮੈਥੋਡੋਲੋਜੀ 2.0 ਅਡਾਪਟ ਕਰ ਲਈ ਜਾਵੇ ਤੇ ਹਰ ਤਰ੍ਹਾਂ ਦੀ ਲਿਟੀਗੇਸ਼ਨ ਡਿਸਪੈਰਿਟੀ ਤੋਂ ਬਚਿਆ ਜਾ ਸਕਦਾ। ਹਾਂਜੀ।
ਓਕੇ, ਮੈਂ ਥੋੜਾ ਸੈਣੀ ਸਾਹਿਬ, ਹਾਂ, ਕਹਿਣਾ ਚਾਹੁੰਦੇ, ਕਹਿ ਲਓ ਤੁਸੀਂ।
ਜੇ 125% ਡੀਏ ਐਜ਼ ਔਨ 1/1/16 ਲਾਗੂ ਹੋ ਜਾਂਦਾ ਹੈ ਤੇ 2.59 ਬਣ ਗਿਆ ਸੀ ਸਾਡਾ।
ਹਾਂ, 2.59 ਤਾਂ ਹੀ ਬਣਦਾ।
ਸੈਂਟਰ ਗਵਰਨਮੈਂਟ ਨੇ ਮਿਨੀਮਮ ਵੇਜ ਨੂੰ 2.57 ਨਾਲ ਗੁਣਾ ਕਰਕੇ 18,000 ਤੱਕ ਲੈ ਕੇ ਆਂਦਾ। ਸੈਂਟਰ ਗਵਰਨਮੈਂਟ ਦੀ ਮਿਨੀਮਮ ਵੇਜ 7000 ਸੀ, ਹੁਣ ਰੱਖੀ ਹੈ ਡਿਮਾਂਡ ਦੇ ਉੱਤੇ, ਐਸੋਸੀਏਸ਼ਨ ਦੀ ਡਿਮਾਂਡ ਦੇ 18,000 ਮਿਨੀਮਮ। 7000 ਇੰਟੂ 2.57 is equal to 18,000। ਉਸੇ ਪੈਟਰਨ ਤੇ ਪੰਜਾਬ ਨੇ 18,000 ਰੱਖਣੀ ਹੈ ਤੇ ਸਾਡੀ ਮਿਨੀਮਮ ਵੇਜ ਸੀਗੀ ਉਸ ਵੇਲੇ 6950 ਰੁਪਏ। 6950 ਇੰਟੂ 2.9 is equal to 18,000। 2
ਤੁਹਾਨੂੰ ਤੇ ਜ਼ਬਾਨੀ ਸਭ ਕੁਝ ਪਤਾ ਤੇ ਸਰਕਾਰ ਨੂੰ ਨਹੀਂ ਸਮਝ ਆਉਂਦੀ।
ਸਭ ਪਤਾ ਜੀ ਸਰ, ਸਭ ਪਤਾ।
ਪਤਾ ਹੈ।
ਹਾਂਜੀ।
ਸਰਕਾਰ ਨੂੰ ਪਤਾ ਸਭ।
ਹੁਣ ਨੋਸ਼ਨਲ ਫਿਕਸੇਸ਼ਨ ਹੈ। ਅਸੀਂ ਇਹ ਕਹਿੰਦੇ ਆ ਕਿ ਤੁਸੀਂ 2.59 ਦੇ ਫਾਰਮੂਲੇ ਨਾਲ ਪੈਨਸ਼ਨਾਂ ਨੂੰ ਰਿਵਾਈਜ਼ ਕਰਕੇ ਨੋਸ਼ਨਲ ਫਿਕਸੇਸ਼ਨ ਕਰ ਦਿਓ। ਉਹਨਾਂ ਨੇ ਕੀਤੀ ਹੋਈ ਹੈ 2.45 ਦੇ ਹਿਸਾਬ ਨਾਲ। ਫਿਰ ਏਰੀਅਰ ਹੈ, ਜੱਜਸ ਲੈ ਗਏ ਨੇ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਮੁਤਾਬਕ, ਰਿਟਾਇਰਡ ਜੱਜਸ ਨੂੰ ਪੰਜਾਬ ਗਵਰਨਮੈਂਟ ਨੇ ਦੇ ਦਿੱਤਾ, ਆਈਪੀਐਸ ਆਈਏਐਸ ਅਫਸਰ ਨਾਲ ਦੀ ਨਾਲ ਲਈ ਜਾਂਦੇ ਨੇ, ਸਰਕਾਰ ਨੇ ਚਿੱਠੀ ਕੱਢੀ ਹੋਈ ਆ। ਤੇ ਫਿਰ ਪੈਨਸ਼ਨਰ 90 95 ਸਾਲ ਦੇ ਜਿਹੜੇ 40,000 ਅੱਜ ਰੱਬ ਨੂੰ ਪਿਆਰੇ ਹੋ ਗਏ, ਉਹ ਕੋਈ ਮਤਰੇਈ ਮਾਂ ਦੇ ਪੁੱਤ ਨੇ?